ਅੱਜ ਧਰਮਾਬਾਦ ਨਗਰ ਦੀ ਸਮੂਹ ਸਾਧ ਸੰਗਤ ਤੇ ਗ੍ਰਾਮ ਪੰਚਾਇਤ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਆਉਣ ਦਾ ਅੱਜ ਸਾਡਾ ਮਕਸਦ ਸੀ, ਕਿਉਂਕਿ ਤੁਸੀਂ ਪਹਿਲਾਂ ਵੀ ਇਹ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਆਏ ਸੀ ਤੇ ਮਾਨ ਸਾਹਿਬ ਉਦੋਂ ਬਾਹਰ ਸੀਗੇ। ਇਹਨਾਂ ਦੀ ਦਿਲੀ ਇੱਛਾ ਸੀ ਵੀ ਜਿੱਦਣ ਵੀ ਮੈਂ ਆਵਾਂ, ਮੈਂ ਸਭ ਤੋਂ ਪਹਿਲਾਂ ਉਹਨਾਂ ਨਗਰਾਂ ਦੇ ਵਿੱਚ ਜਾਵਾਂ ਜਿੱਥੇ ਹੜ੍ਹਾਂ ਦੇ ਵਿੱਚ ਮਾਰ ਪਈ ਹੈ। ਸੋ ਅੱਜ ਕਿਉਂਕਿ ਮਾਨ ਸਾਹਿਬ ਨੇ ਸਪੈਸ਼ਲ ਕਿਹਾ ਸੀ ਵੀ ਆਪਾਂ ਮੀਡੀਆ ਵਾਲਾ ਥੋੜਾ ਜਿਹਾ ਕੰਮ ਨਹੀਂ ਰੱਖਣਾ ਸੀ, ਵੀ ਚਲੋ ਫੇਰ ਵੀ ਸਮੇਂ ਦੇ ਮੁਤਾਬਕ ਜਿੱਦਾਂ ਸਾਰੇ ਵੀਰ ਇਕੱਠੇ ਤੁਸੀਂ ਹੋਏ ਆ, ਵੀ ਆਪਾਂ ਜੋ ਵੀ ਸਮਾਨ ਪਿੰਡ ਨੂੰ ਜ਼ਰੂਰਤ ਸੀ, ਜੋ ਵੀ ਸਰਪੰਚ ਸਾਹਿਬ ਹੁਣਾਂ ਨੇ ਜਾਂ ਮੈਂਬਰ ਸਾਹਿਬਾਨ ਨੇ ਕਿਹਾ, ਉਹ ਸਮਾਨ ਅੱਜ ਇੱਟਾਂ, ਬਜਰੀ, ਰੇਤਾ, ਸਰੀਆ, ਸੀਮਟ ਉਹ ਸਾਰਾ ਲੈ ਕੇ ਪਹੁੰਚਿਆ, ਜਿਹੜੀ ਉਵੇਂ ਵੀ ਮਦਦ ਕਰਨ ਵਾਲੀ ਆ। ਕਿਉਂਕਿ ਆਪਾਂ ਦੇਖਿਆ ਨਾ ਵੀ ਉਹ ਟਰੋਲ ਵੀ ਹੁੰਦੇ ਲੋਕ, ਜਦੋਂ ਕੱਢ ਕੱਢ ਕੇ ਆਪਾਂ ਕਿਸੇ ਨੂੰ ਕੈਸ਼ ਫੜਾਉਂਦੇ ਆ, ਉਹ ਵੀ ਚੰਗਾ ਨਹੀਂ ਲੱਗਦਾ, ਵੀ ਉਹ ਉਸ ਗੱਲਾਂ ਦੇ ਅਹਿਸਾਸ ਹੋ ਜਾਂਦੇ ਵੀ ਪਤਾ ਨਹੀਂ ਕਈ ਮਤ ਲੈਣ ਤੋਂ ਜੱਕ ਵੀ ਜਾਂਦੇ ਆ ਵੀ ਯਾਰ ਅਸੀਂ ਮਤ ਲੈਣੀ ਨਹੀਂ, ਵੀ ਦਿਖਾਵਾ ਜ਼ਿਆਦਾ ਹੁੰਦਾ। ਸੋ ਉਹਨਾਂ ਚੀਜ਼ਾਂ ਨੂੰ ਰੱਖਦੇ ਪਰਹੇਜ਼ ਕੀਤਾ ਇਹਨਾਂ ਗੱਲਾਂ ਤੋਂ। ਬਾਕੀ ਜੋ ਵੀ ਸਮਾਨ ਲੈ ਕੇ ਆਏ ਆ, ਉਹ ਇਦਾਂ ਹੀ ਅਸੀਂ ਇੱਥੇ ਦੀ ਨਗਰ ਦੀ ਪੰਚਾਇਤ ਨੂੰ ਇੰਨੀ ਜ਼ਰੂਰ ਬੇਨਤੀ ਕਰਾਂਗੇ ਵੀ ਜਿਹੜਾ ਵੀ ਲੋੜਵੰਦ ਹੈ ਜੀ, ਵੀ ਜਿਹੜਾ ਤੁਸੀਂ ਮੁਨਾਫ ਸਮਝੋ ਪਿੰਡ ਵਾਲੇ ਇਕੱਠੇ ਹੋ ਕੇ ਉਹਨੂੰ ਲੋੜ ਮੁਤਾਬਕ ਇਹ ਸਹੂਲਤ ਪ੍ਰਦਾਨ ਕਰਿਓ।
ਠੀਕ ਹੈ ਜੀ,
ਬਾਕੀ ਇਹ ਆ ਵੀ ਹੁਣ ਨਹੀਂ, ਇਹ ਗਾਂਹ ਵੀ ਤੁਹਾਨੂੰ ਆਪਣਾ ਕੰਟੈਕਟ ਨੰਬਰ ਵੀ ਦੇ ਕੇ ਚੱਲੇ, ਭਰਾ ਸਾਡੇ ਵਿੱਚ ਨਾਲ ਖੜੇ ਆ, ਬਈ ਫੇਰ ਵੀ ਲੋੜ ਪਊਗੀ ਤਾਂ ਏਦਾਂ ਹੀ ਫੇਰ ਦੁਬਾਰਾ ਆਵਾਂਗੇ ਤੇ ਏਦਾਂ ਹੀ ਨਾਲੇ ਸੰਗਤ ਦੀ ਸਾਰੇ ਦੇ ਦਰਸ਼ਨ ਕਰਕੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ।
ਜੋ ਵੀ ਸੇਵਾ ਲੈਣਾ ਹੋਊਗੀ ਉਹ ਆਪਾਂ ਏਦਾਂ ਹੀ ਸਾਰਿਆਂ ਨੇ ਰਲ ਮਿਲ ਕੇ ਆਪਾਂ ਟਾਈਮ ਸਾਰਨਾ, ਕਿਉਂਕਿ ਔਖੀ ਘੜੀ ਆ, ਏਦਾਂ ਰਲ ਮਿਲ ਕੇ ਟਾਈਮ ਗੁਜ਼ਰ ਜਾਣਾ। ਤੇ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਹ ਸ਼ਾਬਾਸ਼ ਹੈ ਇਸ ਗੱਲ ਦੀ ਵੀ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ ਤੇ ਇਸ ਦੁੱਖ ਦੀ ਘੜੀ ਚੋਂ ਬਾਹਰ ਨਿਕਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ।
ਆਪ ਨੂੰ ਲੋੜ ਆ ਕਿ ਜਿਨ੍ਹਾਂ ਦਿਨਾਂ 'ਚ ਹੜ੍ਹ ਆਏ ਸੀ ਉਦੋਂ ਘੱਟ ਲੋੜ ਸੀ, ਅੱਜ ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਨਹੀਂ, ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ ਹੈ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੱਗੋਂ ਵੀ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਸੋ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ।
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ।
ਜੀ,
ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੀ ਠੀਕ ਆ।
ਫਤਿਹ ਮੋਰਚਾ।
ਅੱਗੋਂ ਵੀ ਜਾਰੀ ਰਹੇਗੀ?
ਹਾਂਜੀ, ਲੱਗੀ ਰਹਿਣਾ। ਇਹ ਤਾਂ ਪ- ਇਹ ਤਾਂ ਜਦੋਂ ਦਾ ਗਾਉਣ ਲੱਗਿਆ ਮੈਂ ਤਾਂ ਉਦੋਂ ਹੀ ਲੱਗਿਆ। ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਇੰਨਾ, ਹੁਣ ਪਤਾ ਲੱਗ ਗਿਆ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ।
ਇਹ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਪਰਦੇ ਜਿਹੇ ਚ।
ਕੁਛ ਸੁਨੇਹਾ ਪੰਜਾਬ ਨੂੰ।
ਮੈਂ ਫਤਿਹ ਮੋਰਚਾ।
ਧੰਨਵਾਦ।
ਆਓ ਸਰ,
ਮਾਨ ਸਾਹਿਬ, ਕਲਾਨੌਰ ਕਲਾਨੌਰ ਸਾਈਡ ਤੇ ਬਹੁਤ ਇਦਾਂ ਦੇ ਹੈਗੇ ਨੇ ਕੇਸ।
ਅਸੀਂ ਜਾਵਾਂਗੇ ਹੌਲੀ ਹੌਲੀ।
ਸਾਡੀ ਨਾ ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ, ਮਾਨ ਸਾਹਿਬ ਅੱਜ ਆਏ ਨੇ, ਪਹਿਲਾਂ ਤੋਂ ਕੰਮ।